ਨਸ਼ਾ ਤਸਕਰਾਂ ਦੀ ਹੁਣ ਖੈਰ ਨਹੀਂ, ਪੰਜਾਬ ਪੁਲਿਸ ਨਹੀਂ ਬਖਸ਼ੇਗੀ ਨਸ਼ਾ ਵੇਚਣ ਵਾਲਿਆਂ ਨੂੰ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਹਰ ਮੁਮਕਿਨ ਪ੍ਰਯਾਸ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦਿਆਂ ਅੱਜ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਫਤਿਹਾਬਾਦ ਵਿਖੇ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ। ਸਬ ਡਿਵੀਜ਼ਨ ਗੋਇੰਦਵਾਲ ਸਾਹਿਬ ਦੇ ਡੀਐਸਪੀ ਅਤੁਲ ਦੀ ਅਗਵਾਈ ਹੇਠ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸਾਂ ਨੇ ਵੱਖ-ਵੱਖ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ। ਪੁਲਿਸ ਵੱਲੋਂ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹ ਆਪਣੇ ਇਲਾਕੇ ਨੂੰ ਨਸ਼ਾ ਮੁਕਤ ਬਣਾਉਣ ਦਾ ਹਰ ਮੁਮਕਿਨ ਪ੍ਰਯਾਸ ਕਰਨਗੇ।
ਇਹ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਉਹਦੇ ਸੰਬੰਧ ਦੇ ਵਿੱਚ ਸਾਡੇ ਲਗਾਤਾਰ ਇਹੋ ਜਿਹੇ ਕੈਸੇ ਪ੍ਰੋਗਰਾਮ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ। ਸੋ ਅਸੀਂ ਆਪਣੇ ਜਿਹੜਾ ਗੋਇੰਦਵਾਲ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਕੀਤੇ, ਜਿਹਦੇ ਵਿੱਚ ਸਾਰੇ ਐਸਐਚਓਸ, ਸਾਰੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਅਸੀਂ ਫੋਰਸ ਮੰਗਵਾਈ ਸੀ ਏਪੀਆਰ, ਜਿਹਦੇ ਵਿੱਚ ਘੱਟੋ ਘੱਟ ਡੇਢ ਸੌ ਆਪਣੇ ਅਫਸਰਸ ਹੈਗੇ, ਜਿਨ੍ਹਾਂ ਨੇ ਮਾੜੇ ਬੰਦੇ ਜਿਹੜੇ ਇੱਥੇ ਸਾਨੂੰ ਪਤਾ ਲੱਗ ਰਿਹਾ ਵੀ ਨਾਲ ਨਾਲ ਬੇਲ ਤੇ ਆਏ ਨੇ, ਜਿਹੜੇ ਦੁਬਾਰਾ ਫੇਰ ਕਰ ਰਹੇ ਨੇ, ਤੇ ਉਹਨਾਂ ਦੇ ਅਸੀਂ ਰੇਡ ਕੀਤੀ ਸੀ ਵੀ ਇਹਨਾਂ ਨੂੰ ਦੇਖੀਏ ਵੀ ਉਹ ਦੁਬਾਰਾ ਕਿਹੜੇ ਪਾਸੇ ਰਹਿ ਰਹੇ ਨੇ, ਕੀ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਹੈ।
ਅੱਜ ਕੀ ਬਰਾਬਰੀ ਹੋਈ ਜੀ?
ਤੇ ਹਾਲੇ ਅਸੀਂ ਦੋ ਕੁ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਹਾਲੇ ਬਾਕੀ ਹਲੇ ਹਲੇ ਸ਼ੁਰੂ ਹੀ ਹੋਇਆ ਹੈਗਾ ਤੇ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਕਰ ਰਹੇ ਤੇ ਇਹਨਾਂ ਵੱਲੋਂ ਕੀ ਕੀ ਕਾਰਵਾਈ ਜਿਹੜੀ ਅੱਗੇ ਕੀਤੀ ਜਾ ਰਹੀ ਹੈ।
ਅੱਛਾ ਜੀ।
ਨਸ਼ਾ ਤਸਕਰਾਂ ਦੀ ਹੁਣ ਖੈਰ ਨਹੀਂ, ਪੰਜਾਬ ਪੁਲਿਸ ਨਹੀਂ ਬਖਸ਼ੇਗੀ ਨਸ਼ਾ ਵੇਚਣ ਵਾਲਿਆਂ ਨੂੰ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਹਰ ਮੁਮਕਿਨ ਪ੍ਰਯਾਸ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦਿਆਂ ਅੱਜ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਫਤਿਹਾਬਾਦ ਵਿਖੇ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ। ਸਬ ਡਿਵੀਜ਼ਨ ਗੋਇੰਦਵਾਲ ਸਾਹਿਬ ਦੇ ਡੀਐਸਪੀ ਅਤੁਲ ਦੀ ਅਗਵਾਈ ਹੇਠ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸਾਂ ਨੇ ਵੱਖ-ਵੱਖ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ। ਪੁਲਿਸ ਵੱਲੋਂ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹ ਆਪਣੇ ਇਲਾਕੇ ਨੂੰ ਨਸ਼ਾ ਮੁਕਤ ਬਣਾਉਣ ਦਾ ਹਰ ਮੁਮਕਿਨ ਪ੍ਰਯਾਸ ਕਰਨਗੇ।
ਇਹ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਉਹਦੇ ਸੰਬੰਧ ਦੇ ਵਿੱਚ ਸਾਡੇ ਲਗਾਤਾਰ ਇਹੋ ਜਿਹੇ ਕੈਸੇ ਪ੍ਰੋਗਰਾਮ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ। ਸੋ ਅਸੀਂ ਆਪਣੇ ਜਿਹੜਾ ਗੋਇੰਦਵਾਲ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਕੀਤੇ, ਜਿਹਦੇ ਵਿੱਚ ਸਾਰੇ ਐਸਐਚਓਸ, ਸਾਰੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਅਸੀਂ ਫੋਰਸ ਮੰਗਵਾਈ ਸੀ ਏਪੀਆਰ, ਜਿਹਦੇ ਵਿੱਚ ਘੱਟੋ ਘੱਟ ਡੇਢ ਸੌ ਆਪਣੇ ਅਫਸਰਸ ਹੈਗੇ, ਜਿਨ੍ਹਾਂ ਨੇ ਮਾੜੇ ਬੰਦੇ ਜਿਹੜੇ ਇੱਥੇ ਸਾਨੂੰ ਪਤਾ ਲੱਗ ਰਿਹਾ ਵੀ ਨਾਲ ਨਾਲ ਬੇਲ ਤੇ ਆਏ ਨੇ, ਜਿਹੜੇ ਦੁਬਾਰਾ ਫੇਰ ਕਰ ਰਹੇ ਨੇ, ਤੇ ਉਹਨਾਂ ਦੇ ਅਸੀਂ ਰੇਡ ਕੀਤੀ ਸੀ ਵੀ ਇਹਨਾਂ ਨੂੰ ਦੇਖੀਏ ਵੀ ਉਹ ਦੁਬਾਰਾ ਕਿਹੜੇ ਪਾਸੇ ਰਹਿ ਰਹੇ ਨੇ, ਕੀ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਹੈ।
ਅੱਜ ਕੀ ਬਰਾਬਰੀ ਹੋਈ ਜੀ?
ਤੇ ਹਾਲੇ ਅਸੀਂ ਦੋ ਕੁ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਹਾਲੇ ਬਾਕੀ ਹਲੇ ਹਲੇ ਸ਼ੁਰੂ ਹੀ ਹੋਇਆ ਹੈਗਾ ਤੇ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਕਰ ਰਹੇ ਤੇ ਇਹਨਾਂ ਵੱਲੋਂ ਕੀ ਕੀ ਕਾਰਵਾਈ ਜਿਹੜੀ ਅੱਗੇ ਕੀਤੀ ਜਾ ਰਹੀ ਹੈ।
ਅੱਛਾ ਜੀ।